ਪੰਜਾਬ ਫਾਸਟਲਾਈਨ ਵੈਬ ਚੈਨਲ ਦੇਖ ਰਹੇ ਸਮੂਦ ਅਸ਼ਕੰਦਾਰ ਦਾ ਸਵਾਗਤ ਹੈ ਪਿੰਟਾਲੀ ਵਾਲੇ ਜੱਟਾਂ ਵਿੱਚ ਪੀਰ ਬਾਬਾ ਨੂਸ਼ਾ ਅਲੀ ਜੀ ਦੀ ਦਰਗਾਹ ਤੇ ਮੇਲੇ ਦੀ ਹੋਈ ਸ਼ੁਰੂਆਤ ਇਸ ਦੌਰਾਨ ਸੰਗਤਾਂ ਵੱਲੋਂ ਬਾਬਾ ਜੀ ਦੇ ਸਰੂਪ ਨੂੰ ਦਰਬਾਰ ਤੋਂ ਲੈ ਕੇ ਪਿੰਡ ਵਿੱਚ ਝੰਡੇ ਦੀ ਰਸਮ ਕੀਤੀ ਗਈ ਝੰਡੇ ਦੀ ਰਸਮ ਦੌਰਾਨ ਸੰਗਤਾਂ ਵੱਲੋਂ ਪੈਦਲ ਚੱਲ ਕੇ ਸੇਵਾ ਇਕੱਠੀ ਕੀਤੀ ਗਈ ਸੰਗਤ ਵੱਲੋਂ ਝੰਡੇ ਦੀ ਰਸਮ ਅਦਾ ਕਰਨ ਵਾਲੇ ਸੇਵਾਦਾਰਾਂ ਲਈ ਚਾਹ ਅਤੇ ਪ੍ਰਸ਼ਾਦ ਦਾ ਲੰਗਰ ਲਗਾਇਆ ਗਿਆ ਇਸ ਸਮੇਂ ਸੰਗਤਾਂ ਵਿੱਚ ਕਾਫੀ ਉਤਸ਼ਾਹ ਦੇਖਣ ਨੂੰ ਮਿਲਿਆ ਸੇਵਾਦਾਰਾਂ ਵੱਲੋਂ ਜਾਣਕਾਰੀ ਦਿੰਦਿਆਂ ਦੱਸਿਆ ਗਿਆ ਕਿ ਇਹ ਮੇਲਾ 23 ਫਰਵਰੀ ਨੂੰ ਲਗਾਇਆ ਜਾਵੇਗਾ ਇਸ ਦਿਨ ਸੂਫੀ ਗਾਇਕ ਮਲਕ ਖਾਨ ਆਪਣੇ ਕਵਾਲੀ ਅੰਦਾਜ਼ ਨਾਲ ਸੰਗਤਾਂ ਨੂੰ ਨਿਹਾਲ ਕਰਨਗੇ ਸੰਗਤਾਂ ਲਈ ਸਾਰਾ ਦਿਨ ਲੰਗਰ ਅਤੁੱਟ ਵਰਤੇਗਾ ਮੇਲੇ ਦੌਰਾਨ ਫੁੱਟਬਾਲ ਦੇ ਮੈਚ ਕਰਵਾਏ ਜਾਣਗੇ ਆਓ ਸੁਣਦੇ ਹਾਂ ਹੋਰ ਕੀ ਕਹਿਣਾ ਹੈ ਮੇਨ ਸੇਵਾਦਾਰਾਂ ਦਾ ਬਣੇ ਰਹੋ ਵੀਡੀਓ ਦੇ ਅੰਤ ਤੱਕ ਅਤੇ ਇਸ ਤਰ੍ਹਾਂ ਦੀਆਂ ਹੋਰ ਤਾਜ਼ਾ ਤਰੀਨ ਖਬਰਾਂ ਵੇਖਣ ਲਈ ਸਬਸਕ੍ਰਾਈਬ ਕਰੋ ਸਾਡਾ ਚੈਨਲ ਅਤੇ ਬੈਲ ਆਈਕਨ ਪ੍ਰੈਸ ਕਰਨਾ ਨਾ ਭੁੱਲਣਾ ਤਾਂ ਕਿ ਸਾਡੀ ਹਰ ਨਵੀਂ ਅਪਡੇਟ ਪਹੁੰਚੇ ਸਭ ਤੋਂ ਪਹਿਲਾਂ ਤੁਹਾਡੇ ਕੋਲ ਸਤਿ ਸ੍ਰੀ ਅਕਾਲ ਜੀ ਸਤਿ ਸ੍ਰੀ ਅਕਾਲ ਜੀ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ ਕੀ ਪ੍ਰੋਗਰਾਮ ਹੈ ਅੱਜ ਜੀ ਬਾਬਾ ਜੀ ਦਾ ਬਹੁਤ ਵੱਡਾ ਮੇਲਾ ਲੱਗਦਾ ਪਾਪਾ ਨੂੰ ਸਾਡੀ ਜੀ ਪਿੰਡ ਟਾਲੀ ਦਾ ਜੱਟਾ ਜੀ ਜ਼ਿਲ੍ਹਾ ਫਾਿਲ ਦਾ ਤੇ ਸਿੰਗਰ ਨਿਕਲੇ ਜੀ ਜੀ ਤੇ ਅਜੂਨੀ ਤਰੀਕ ਹੈ ਜੀ ਅਜੂਨੀ ਤਰੀਕ ਨੂੰ ਚੰਦੇ ਦੀ ਰਸਮ ਕੀਤੀ ਸੀਗੀ ਪਰ ਉਹਨੇ ਢੰਡਾ ਨਿਕਲਦੇ ਹੁਣ ਬਾਬੀ ਦੇ ਹੁਕਮ ਨਾਲ ਬਹੁਤ 10 8 9 ਸਾਲ ਤੋਂ ਢੰਡਾ ਨਿਕਲਣ ਲੱਗੇ ਬਹੁਤ ਵਧੀਆ ਪਿੰਡ ਦਾ ਸੰਜੋਗ ਮੇਰੇ ਰਹੀ ਹੈ ਸੰਜੋਗ ਮੇਰੇ ਰਹੀ ਕਣਕਾ ਟਾਹ ਦਾਲ ਸਾਰਾ ਕੁਝ ਬਹੁਤ ਵਧੀਆ ਸੰਗਤ ਦੇ ਰਹੀ ਹੈ ਜੀ ਉਸ ਤੋਂ ਬਾਅਦ ਹੈ ਜੀ ਕੱਲ ਨੂੰ ਮੈਚ ਸ਼ੁਰੂ ਹੋ ਜਾਣਾ ਜੀ 20 ਤਰੀਕ ਮੈਚ ਸ਼ੁਰੂ ਹੋਣਾ ਜੀ 23 ਤਰੀਕ ਤੇ 23 ਤਰੀਕ ਨੂੰ ਲਾਸਟ ਮੈਚ ਆ ਜੀ ਮਲਕ ਖਾਨ ਜੀ ਆ ਰਹੇ ਆ ਅ ਅਖਵਾਲੀ ਮਹਿਫਲ ਤੇ ਦਵਾਨ ਸਜਾ ਰਹੇ ਆ ਜੀ ਬਹੁਤ ਉਹਦੀ ਪ੍ਰੋਗਰਾਮ ਹੈਗਾ ਜੀ ਤੇ ਅਸੀਂ ਸੰਗਤ ਨੂੰ ਬੇਨਤੀ ਕਰਦੇ ਜੀ ਲੰਗਰ ਵੀ ਘੱਟ ਚੱਲੂਗਾ ਤੇ ਰਹਿਣ ਸਹਿਣ ਦੀ ਸਰਦਾ ਪੂਰੀ ਹੈਗੀ ਹੈ ਜੀ ਤੇ ਪਿੰਡ ਦਾ ਬਹੁਤ ਸੰਯੋਗ ਆ ਸੰਗਤ ਦਾ ਸੰਯੋਗ ਆ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਤੁਸੀਂ ਜਰੂਰ ਸਾਨੂੰ ਸਾਡੇ ਦਰਬਾਰ ਪਾਪਾ ਜੀ ਨੂਰ ਸ਼ਹੀਦ ਦੇ ਦਰਬਾਰ ਦੇ ਵਿੱਚ ਜਰੂਰ ਤੁਸੀਂ ਪਹੁੰਚੋ ਤੇ ਆਪ ਦਾ ਸਾਰੇ ਸ਼ੇਰਵਾਦ ਲਓ ਜੀ ਅਸੀਂ ਬਹੁਤ ਧੰਨਵਾਦ ਕਰਦੇ ਹਾਂ ਸੰਗਤ ਦਾ ਤੇ ਬਾਈ ਸਾਰੇ ਨਗਰ ਦਾ ਜੀ ਤੇ ਬਾਈ ਸਾਡੇ ਜਿਹੜਾ ਬਾਈ ਲਾਈਵ ਕਰਦਾ ਜਾਂਦਾ ਵੀ ਬਹੁਤ ਧੰਨਵਾਦ ਕਰਦੇ ਜਿਹੜਾ ਛੋਟੇ ਜਿਹੇ ਸੱਦੇ ਦੇ ਇੱਕ ਵਿਚਾਰ ਆਪ ਚੱਲ ਕੇ ਸਾਡੇ ਹਨਮਾਨਿਆਂ ਦੀ ਇੱਕ ਬਾਬਾ ਜੀ ਦਾ ਰਸਤਵਾ ਵਧਾਉਣ ਲੱਗੇ ਜੀ ਅਸੀਂ ਬਾਈ ਦਾ ਬਹੁਤ ਧੰਨਵਾਦ ਕਰਦੇ ਹਾਂ ਸਾਡੇ ਸਾਈਟਿੰਗ ਸਾਹਿਬ ਨਾਲ ਸਰਕਾਰ ਦਾ ਵੀ ਹਾਂਜੀ ਇਹ ਪੀਰਾਂ ਦੀ ਪੀਰ ਬਾਬਾ ਨੂਰ ਸ਼ਹੀਦ ਦਾ ਮੇਲਾ ਜਿਹੜਾ 20 ਤਰੀਕ ਨੂੰ ਸ਼ੁਰੂ ਹੁੰਦਾ ਜਿਸਦੇ ਅੱਜ ਝੰਡੇ ਦੀ ਰਸਮ 19 ਦੀ ਕੱਢੀ ਜਾ ਰਹੀ ਹੈ ਤੇ ਜਿਸ ਵਿੱਚ ਸਾਰੇ ਨਗਰ ਦਾ ਬਹੁਤ ਸੋਹਣਾ ਤੇ ਬਹੁਤ ਵਧੀਆ ਸੰਜੋਗ ਹੈ ਤੇ ਅਸੀਂ ਇਸ ਤੇ ਬਹੁਤ ਖੁਸ਼ ਆ ਪਰਮਾਤਮਾ ਸਾਰੇ ਨਗਰ ਤੇ ਮਿਹਰ ਭਰਿਆ ਹੱਥ ਰੱਖੇ ਤੇ 20 ਤਰੀਕ ਤੋਂ ਜਿਹੜੀਆਂ ਟੂਰਨਾਮੈਂਟ ਗੇਮਾਂ ਫੁੱਟਬਾਲ ਉਹ ਸ਼ੁਰੂ ਹੋਣ ਜਾ ਰਹੀਆਂ ਤੇ ਉਹਦਾ ਲਾਸਟ ਫਾਈਨਲ ਮੈਚ ਜਿਹੜਾ 23 ਤਰੀਕ ਨੂੰ ਹੋਣਗੇ ਇਹ ਸਾਰੀ ਸੰਗਤ ਨੂੰ ਬੇਨਤੀ ਹੈ ਕਿ ਹਮ ਹਮਾਕੇ ਬਾਬਾ ਜੀ ਦੇ ਦਰਬਾਰ ਪਹੁੰਚਣ ਤੇ ਮੇਲੇ ਦੀ ਸ਼ੋਭਾ ਨੂੰ ਵਧਾਓ ਅੱਜ ਸ਼ੋਭਾ ਯਾਤਰਾ ਦੌਰਾਨ ਝੰਡੇ ਦੀ ਰਸਮ ਤੁਸੀਂ ਗੱਲ ਕੀਤੀ ਹੈ ਤਾਂ ਜਾਨਣਾ ਚਾਹਾਂਗਾ ਕਿ ਇਹ ਅਨੋਖੀ ਰਸਮ ਹੈ ਇਹਦਾ ਮਨ ਲੋ ਕਿਵੇਂ ਤੁਸੀਂ ਸ਼ੁਰੂਆਤ ਕੀਤੀ ਇਹ ਦੀ ਸ਼ੁਰੂਆਤ ਇਹਦੇ ਨਾਲ ਜਿਹੜੀ ਪੀਰ ਪਾਸ਼ਾ ਦੇ ਜਿਹੜਾ ਮੰਨ ਕੇ ਚੱਲੋ ਜੀ ਨਗਰ ਦੇ ਵਿੱਚ ਇੱਕ ਫੇਰਾ ਪੈਣਾ ਨਗਰ ਦੀ ਭਲਾਈ ਵਾਸਤੇ ਨਗਰ ਦੀ ਭਲਾਈ ਵਾਸਤੇ ਨਗਰ ਕਿਹੜੇ ਦੇ ਵਿੱਚ ਜੋ ਕਸ਼ਟ ਹੁੰਦੇ ਆ ਜੋ ਪਰਮਾਤਮਾ ਇਸੇ ਕਸ਼ਟ ਨੂੰ ਦੂਰ ਕਰਦਾ ਹੈ ਤੇ ਪੀਰ ਪਾਸ਼ਾ ਦੀ ਮਿਹਰ ਸਾਡੇ ਨਗਰ ਤੇ ਸ਼ੁਰੂ ਤੋਂ ਮਿਹਰ ਰਹੀ ਹੈ ਤੇ ਇਸੇ ਤਰ੍ਹਾਂ ਹੀ ਮਿਹਰ ਰਹੂਗੀ ਪੀਰ ਪਾਸ਼ਾ ਦੀ ਇਸੇ ਕਰਕੇ ਜਿਹੜਾ ਚੰਡਾ ਕੱਢਿਆ ਜਾਂਦਾ ਤਾਂ ਕਿ ਨਗਰ ਦਾ ਸ਼ੁੱਧੀਕਰਨ ਹੋ ਜਾਂਦਾ ਤੇ ਜਿਹੜੇ ਰੋਗ ਕਸ਼ਟ ਨਗਰ ਦੇ ਵਿੱਚ ਸਾਰੀ ਸੰਗਤ ਦਾ ਪੀਰ ਪਾਸ਼ਾ ਦੂਰ ਕਰਦੇ ਆ ਤੇ ਰਹਿਮਤਾਂ ਗਿਆਮਤਾ ਬਿਰਾਨੀਆਂ ਜਾਣਕਾਰੀ ਚਾਹਾਂਗਾ ਕਿ ਇਸ ਮੌਕੇ ਸੰਗਤਾਂ ਨੂੰ ਸੰਦੇਸ਼ ਕੀ ਦੇਣਾ ਚਾਹੋਗੇ ਕਿ ਇਸ ਦਿਨ ਜਿਹੜਾ ਮੇਲਾ ਮਨਾ ਰਹੇ ਹੋ ਸੰਗਤਾਂ ਦੂਰੋਂ ਦੂਰੋਂ ਤੱਕ ਕਿੱਥੋਂ ਕਿਵੇਂ ਪਹੁੰਚ ਕਰ ਸਕਦੀਆਂ ਨੇ ਦੂਰੋਂ ਦੂਰੋਂ ਸੰਗਤਾਂ ਪਹੁੰਚ ਕਰ ਸਕਦੀਆਂ ਵੀ ਫਾਇਲਕਾ ਰੋਡ ਜਿਹੜਾ ਮੌਹਾਨੇ ਤੋਂ ਇਹ ਫਾਇਲਕਾ ਇਧਰੋਂ ਲੋਡ ਰੋਡ ਤੋਂ ਫਾਇਲਕਾ ਰੋਡ ਤੋਂ ਆ ਰਹੇ ਆ ਤੇ ਇੱਥੇ ਮੌਹਾਨਾ ਜਿਹੜਾ ਅੱਡਾ ਪੈਂਦਾ ਠੀਕ ਹੈ ਉਰ ਤੋਂ ਟਾਲੀ ਵਾਲਾ ਜੱਟਾ ਪਿੰਡ ਪੈਂਦਾ ਜਿਹੜਾ ਬੋਰ ਵਾਲੀ ਸਾਈਡ ਤੋਂ ਆ ਰਹੇ ਆ ਤੇ ਮੇਨ ਰੋਡ ਕਟੜੇ ਵਿੱਚ ਦੀ ਵੀ ਆ ਜਾਂਦੀ ਆ ਫਜੀਤਪੁਰੇ ਵਿੱਚ ਦੀ ਵੀ ਆ ਜਾਂਦੀ ਆ ਤੇ ਸਾਰੀਆਂ ਸੰਗਤਾਂ ਜਿੱਥੇ ਵੀ ਦੂਰ ਦੂਰ ਤੋਂ ਸੁਣ ਰਹੀਆਂ ਤੇ ਇਹ ਸਾਡੇ ਜਿਹੜਾ ਪਿੰਡ ਦੀ ਲੋਕੇਸ਼ਨ ਹੈ ਤੇ ਸਾਰੀ ਸੰਗਤਾਂ ਨੂੰ ਬੇਨਤੀ ਆ ਕਿ ਜਰੂਰ ਪਹੁੰਚਣਾ ਤੇ ਮੇਲੇ ਦੀ ਸ਼ੁਭਾ ਬਣਾਓ ਜੀ ਜੈ ਮਸਤਾਂ ਦੀ ਜੈ ਬਲੀਆਂ ਦੀ ਜੀ ਦਰਪਰ ਸਰਕਾਰ ਬਾਬਾ ਨੂਰਸ਼ਾਹੀ ਸਰਕਾਰ ਸਾਰੇ ਨਗਰ ਦੇ ਸਹਿਯੋਗ ਨਾਲ ਅੱਜ ਬਾਬਾ ਜੀ ਦਾ ਝੰਡਾ ਕੱਢਿਆ ਜਾ ਰਿਹਾ ਜੀ ਔਰ ਸਾਰੇ ਨਗਰ ਦਾ ਬਹੁਤ ਸਹਿਯੋਗ ਹੈ ਔਰ ਬਾਬਾ ਜੀ ਦਾ ਦਰਬਾਰ ਬਹੁਤ ਹੀ ਸੋਹਣਾ ਬਣਾਇਆ ਸਾਰੇ ਨਗਰ ਦੇ ਸਹਿਯੋਗ ਦੇ ਨਾਲ ਔਰ 23 ਫਰਵਰੀ ਨੂੰ ਜਿਹੜਾ ਮੇਲਾ ਹੋ ਰਿਹਾ ਬਾਬਾ ਜੀ ਦਾ ਅੱਜ ਝੰਡੇ ਦੀ ਰਸਮ ਹੈ ਔਰ 23 ਫਰਵਰੀ ਨੂੰ ਸੂਫੀ ਗਾਇਕ ਮਲਕ ਖਾਨ ਜੀ ਜਿਹੜੇ ਕਿ ਦਰਬਾਰ ਦੇ ਵਿੱਚ ਹਾਜ਼ਰੀ ਲਗਾਉਣਗੇ ਸੰਗਤਾਂ ਨੂੰ ਨਿਹਾਲ ਕਰਨਗੇ ਔਰ ਸਾਰੀ ਸੰਗਤ ਨੂੰ ਗੁਜਾਰਿਸ਼ ਹੈ ਜੀ ਹੁਮ ਹਮਾ ਕੇ ਪਹੁੰਚੋ ਬਾਬਾ ਜੀ ਦਾ ਲੰਗਰ ਦਿਨ ਰਾਤ ਅਟੁੱਟ ਵਰਤੇਗਾ ਔਰ ਸਾਰੀ ਸੰਗਤ ਨੇ ਹੁਮ ਹਮਾ ਕੇ ਪਹੁੰਚਣਾ ਔਰ ਬਾਬਾ ਜੀ ਦੇ ਮੇਲੇ ਦੀ ਸ਼ੋਭਾ ਵਧਾਉਣੀ ਔਰ ਸਾਰੇ ਜਿੰਨੇ ਵੀ ਸਾਡੇ ਸਾਥੀ ਨੇ ਸਹਾਯੋਗੀ ਨੇ ਸੋ ਸਾਰਿਆਂ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਔਰ ਪੂਰੇ ਨਗਰ ਦਾ ਧੰਨਵਾਦ ਜੀ ਜੈ ਮਸਤਾਨੀ ਜੈ ਬਾਲ ਜੈ ਮਸਤਾਨੀ ਜੀ